ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਦਿੱਤੇ ਗਏ ਇੱਕ ਵੱਡੇ ਬਿਆਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਨਜ਼ਰ ਦੇ ਵਿੱਚ ਪੰਜਾਬ ਪੁਲਿਸ ਚੋਰ ਹੈ, ਕਿਉਂਕਿ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਨੇ, ਤਾਂ ਉਸ ਤੋਂ ਬਾਅਦ ਸਵਾਲ ਉੱਠਣੇ ਲਾਜ਼ਮੀ ਨੇ, ਕਿਉਂਕਿ ਖਨੌਰੀ ਬਾਰਡਰ ਤੋਂ ਜੋ ਇੱਕ ਟਰਾਲੀ ਚੋਰੀ ਹੋਈ ਸੀ, ਉਹ ਚੋਰੀ ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਹੀ ਨਿਕਲਿਆ, ਜਿਸ ਦੇ ਉੱਤੇ ਮਾਮਲਾ ਵੀ ਦਰਜ ਕਰ ਲਿਆ, ਉਸ ਦੀ ਗ੍ਰਿਫਤਾਰੀ ਵੀ ਜਲਦੀ ਕਹਿੰਦੇ ਕੀਤੀ ਜਾਵੇਗੀ। ਤਾਂ ਕਿੱਥੇ ਪੁਲਿਸ ਨਿਗਰਾਨੀ ਕਰਦੀ ਆ, ਉੱਥੇ ਹੀ ਪੁਲਿਸ ਦੇ ਮੁਲਾਜ਼ਮ ਚੋਰੀਆਂ ਕਰਦੇ ਨੇ। ਤਾਂ ਕਈ ਟਰਾਲੀਆਂ ਆਮ ਆਦਮੀ ਪਾਰਟੀ ਦੇ ਸਰਪੰਚਾਂ ਦੇ ਘਰੋਂ ਮਿਲਣ ਦੇ ਇਲਜ਼ਾਮ ਲੱਗੇ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਹੁਣ ਚੁੱਪੀ ਤੋੜੀ ਗਈ ਹੈ, ਕਿਉਂਕਿ ਲਗਾਤਾਰ ਸਮਾਨ ਚੋਰੀ ਹੋ ਰਿਹਾ। ਕੱਲੀਆਂ ਟਰਾਲੀਆਂ ਨਹੀਂ, ਟਰਾਲੀਆਂ ਦੇ ਵਿੱਚ ਗੱਦੇ, gas cylinder, fridge, A C, cooler, ਪੱਖੇ, ਇਹ ਸਾਰਾ ਸਮਾਨ ਲੱਦ ਕੇ ਟਰਾਲੀਆਂ ਦੇ ਵਿੱਚ ਚੋਰੀ ਹੋਇਆ ਕਿਸਾਨਾਂ ਦਾ। ਤਾਂ ਕਰੋੜਾਂ ਦਾ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਚੁੱਪੀ ਤੋੜਦੇ ਹੋਏ ਕਿਹਾ ਕਿ ਪੰਜਾਬ ਪੁਲਿਸ ਚੋਰ ਹੈ। ਤਾਂ ਪੰਜਾਬ ਪੁਲਿਸ ਸਾਰੀ ਚੋਰ ਨਹੀਂ ਹੈ, ਬਲਕਿ ਕੁਝ ਮੁਲਾਜ਼ਮ ਜਿਹੜੇ ਨੇ, ਜਿਸ ਤਰੀਕੇ ਨਾਲ ਜਿਸ ਨੇ ਚੋਰੀ ਕੀਤੀ ਸੀ ਉਹ ਮੁਲਾਜ਼ਮ ਚੋਰ ਹੈ। ਪਰ ਅਕਸਰ ਕਿਹਾ ਜਾਂਦਾ ਕਿ ਇੱਕ ਮੱਛਲੀ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀ ਆ। ਤਾਂ ਇੱਕ ਪੁਲਿਸ ਮੁਲਾਜ਼ਮ ਨੇ ਚੋਰੀ ਕੀਤੀ, ਦੂਜੀ ਖਾਕੀ ਦੇ ਉੱਤੇ ਵੀ ਉਸਨੇ ਦਾਗ ਲਗਾ ਦਿੱਤਾ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਨੂੰ ਕਾਰਵਾਈ ਦੀ ਮੰਗ ਵੀ ਆਖ ਕਹੀ ਹੈ ਕਿ ਜਿਹੜੇ ਇਸ ਤਰੀਕੇ ਨਾਲ ਸਮਾਨ ਚੋਰੀ ਕਰ ਰਹੇ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਲਗਾਤਾਰ ਟਰਾਲੀਆਂ ਮਿਲ ਰਹੀਆਂ ਨੇ। ਪਹਿਲਾਂ ਪਟਿਆਲਾ ਦੇ ਬਹਾਦਰਗੜ੍ਹ ਤੋਂ ਟਰਾਲੀ ਮਿਲੀ, ਪਿੰਡਾਂ ਦੇ ਵਿੱਚੋਂ ਟਰਾਲੀਆਂ ਮਿਲ ਰਹੀਆਂ ਨੇ, ਰਾਜਪੁਰਾ ਦੇ ਨੇੜੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਮਿਲੀਆਂ, ਸੈਦਖੇੜੀ ਤੋਂ ਟਰਾਲੀ ਮਿਲੀ, ਕੋਈ ਕਿਤੋਂ ਟਰਾਲੀ ਮਿਲ ਰਹੀ ਆ, ਕੋਈ ਕਿਤੋਂ ਟਰਾਲੀ ਮਿਲ ਰਹੀ ਆ। ਹਰ ਕੋਈ ਹੈਰਾਨ ਆ, ਹਰ ਕੋਈ ਪਰੇਸ਼ਾਨ ਆ ਕਿ ਕਿਸ ਤਰੀਕੇ ਦੇ ਨਾਲ ਆਖਰ ਕਿਸਾਨਾਂ ਦਾ ਇਹ ਸਮਾਨ ਕਿਸ ਦੀ ਸ਼ਹਿ ਦੇ ਉੱਤੇ ਗਿਆ, ਕਿਉਂਕਿ ਜਦੋਂ ਪੁਲਿਸ ਨੇ ਕਿਸਾਨਾਂ ਦੇ ਉਹਨਾਂ ਅੰਦੋਲਨਾਂ ਨੂੰ ਖੰਦੇੜਿਆ, ਉਹਨਾਂ ਅੰਦੋਲਨਾਂ ਦੇ ਵਿੱਚ ਪਏ ਸਮਾਨ ਨੂੰ ਖੈਰੂ ਖੈਰੂ ਕੀਤਾ, ਉਹ ਟੈਂਟ ਤੱਕ ਤੋੜ ਦਿੱਤੇ, ਸ਼ੈੱਡ ਤੱਕ ਤੋੜ ਦਿੱਤੇ, ਤਾਂ ਕਈ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਨੌਜਵਾਨ ਮੂੰਹਾਂ ਦੇ ਉੱਤੇ ਕੱਪੜੇ ਬੰਨ੍ਹ ਕੇ ਜਿਹੜੇ ਨੇ ਟਰੈਕਟਰ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਸੀ। ਹਾਲਾਂਕਿ ਜਦੋਂ ਐਸਐਸਪੀ ਪਟਿਆਲਾ ਨੂੰ ਪੁੱਛਿਆ ਗਿਆ ਸੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਡਸਟ ਚੜ੍ਹਦੀ ਆ, ਗਰਦਾ ਉੱਠ ਰਿਹਾ, ਇਸ ਕਰਕੇ ਇਹਨਾਂ ਦੇ ਵੱਲੋਂ ਮੂੰਹ ਦੇ ਉੱਤੇ ਕੱਪੜੇ ਬੰਨੇ ਹੋਏ ਨੇ। ਪਰ ਆਖਰ ਉਹ ਹੈ ਕੌਣ ਸੀ ਨੌਜਵਾਨ, ਕਿਸ ਦੀ ਸ਼ਹਿ ਦੇ ਉੱਤੇ ਨੌਜਵਾਨ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਸੀ, ਸਮਾਨ ਕਿਸ ਦੀ ਸ਼ਹਿ ਦੇ ਉੱਤੇ ਲੈ ਕੇ ਜਾ ਰਹੇ ਸੀ? ਤੇ ਬਾਕੀ ਰਹਿੰਦੀ ਖੁੰਦੀ ਕਸਰ ਜਿਹੜੀ ਆਮ ਲੋਕਾਂ ਨੇ ਪੂਰੀ ਕਰ ਦਿੱਤੀ, ਜਿਹੜੇ ਨੇੜੇ ਤੇੜੇ ਦੇ ਲੋਕ ਸੀ ਤਾਂ ਉਹਨਾਂ ਦੇ ਵੱਲੋਂ ਸਮਾਨ ਚੱਕ ਕੇ ਆਪਣੇ ਘਰਾਂ ਨੂੰ ਢੋ ਲਿਆ ਗਿਆ। ਜਿਹੜੇ ਕਬਾੜੀਏ ਸੀ ਉਹ ਟੀਨ ਲੈ ਗਏ, ਜਿਹੜੇ ਕੋਈ ਕਿਰਾਏ ਤੇ ਰਹਿੰਦੇ ਸੀ ਪੱਖਾ ਨਹੀਂ, ਕਹਿੰਦੇ ਗਰਮੀ ਆ ਰਹੀ ਹੈ ਹੀਲਾ ਕਰ ਲਈਏ, ਪੱਖਾ ਲੈ ਗਏ, ਕੋਈ ਏਸੀ ਲੈ ਗਿਆ।
ਇਸ ਤਰੀਕੇ ਨਾਲ ਕਿਸਾਨਾਂ ਦਾ ਜਿਹੜਾ ਵਾਕਈ ਹੀ ਕਰੋੜਾਂ ਰੁਪਏ ਦਾ ਨੁਕਸਾਨ ਜ਼ਰੂਰ ਹੋਇਆ। ਇਸ ਕਰੋੜਾਂ ਰੁਪਏ ਦੇ ਨੁਕਸਾਨ ਨੂੰ ਲੈ ਕੇ ਹਰ ਕੋਈ ਚਿੰਤਾ ਦੇ ਵਿੱਚ ਜ਼ਰੂਰ ਹੈ। ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ, ਬਿਕਰਮ ਮਜੀਠੀਆ ਦੀ ਗੱਲ ਕਰੀਏ, ਯਾਨੀ ਕਿ ਕੁੱਲ ਮਿਲਾ ਕੇ ਸਿਆਸਤਦਾਨਾਂ ਦੀ ਵੀ ਗੱਲ ਕਰੀਏ, ਸਿਆਸਤਦਾਨਾਂ ਦੇ ਵੱਲੋਂ ਵੀ ਪੰਜਾਬ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ ਕਿ ਇੱਕ ਤਾਂ ਕਿਸਾਨਾਂ ਦੇ ਨਾਲ ਇਸ ਤਰੀਕੇ ਨਾਲ ਰਵੱਈਆ, ਧੋਖਾ, ਪਿੱਠ ਦੇ ਵਿੱਚ ਛੁਰਾ, ਤਾਂ ਪਰ ਦੂਜੇ ਪਾਸੇ ਕਿਸਾਨਾਂ ਦਾ ਸਮਾਨ ਵੀ ਜਿਹੜਾ ਆ ਉਹਨਾਂ ਨੂੰ ਨਾ ਚੱਕਣ ਦਿੱਤਾ, ਬਲਕਿ ਉਹ ਹੋਰ ਕੋਈ ਚੱਕ ਕੇ ਲੈ ਗਏ ਪੁਲਿਸ ਦੀ ਨਿਗਰਾਨੀ ਦੇ ਵਿੱਚ। ਤਾਂ ਹੁਣ ਕਿਹੋ ਜਿਹੀ ਕਾਰਵਾਈ ਹੁੰਦੀ ਆ? ਜਗਜੀਤ ਸਿੰਘ ਡੱਲੇਵਾਲ ਦੀ ਇੱਕ ਪਾਸੇ ਸਿਹਤ ਦੀ ਗੱਲ ਕੀਤੀ ਜਾਵੇ, ਸਿਹਤ ਲਗਾਤਾਰ ਡਾਊਨ ਹੋ ਰਹੀ ਆ, ਵਿਗੜਦੀ ਹੋਈ ਨਜ਼ਰ ਆ ਰਹੀ ਆ। ਉਧਰ ਇਹ ਵੀ ਚਰਚਾਵਾਂ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖੋਲ੍ਹ ਦਿੱਤਾ, ਪਰ ਕਲੀਅਰ ਕਰ ਦਈਏ ਕਿ ਹੁਣ ਜਿਹੜੇ ਨੇ ਬਿਆਨ ਆ ਚੁੱਕੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੇ ਕੋਈ ਮਰਨ ਵਰਤ ਨਹੀਂ ਖੋਲ੍ਹਿਆ, ਬਲਕਿ ਜਗਜੀਤ ਸਿੰਘ ਡੱਲੇਵਾਲ ਦਾ ਇਹ ਬਿਆਨ ਜ਼ਰੂਰ ਆ ਗਿਆ ਕਿਉਂਕਿ ਉਹਨਾਂ ਦੀ ਨਜ਼ਰ ਦੇ ਵਿੱਚ ਹੁਣ ਪੰਜਾਬ ਦੀ ਪੁਲਿਸ ਜਿਹੜੀ ਆ, ਉਹਨਾਂ ਦੇ ਕੁਝ ਮੁਲਾਜ਼ਮ ਨੇ, ਉਹ ਚੋਰ ਨੇ। ਤਾਂ ਹੁਣ ਕਾਰਵਾਈ ਦੀ ਗੱਲ ਕੀਤੀ ਗਈ ਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ, ਕਿਹੋ ਜਿਹੀ ਕਾਰਵਾਈ ਹੁੰਦੀ ਆ, ਪੰਜਾਬ ਦੀ ਪੁਲਿਸ ਕਿਹੋ ਜਿਹੀ ਕਾਰਵਾਈ ਇਹਨਾਂ ਚੋਰਾਂ ਦੇ ਉੱਤੇ ਕਰਦੀ ਆ, ਟਰਾਲੀ ਚੋਰਾਂ ਦੇ ਉੱਤੇ ਕਰਦੀ ਆ, ਇਹ ਦੇਖਣ ਵਾਲੀ ਗੱਲ ਆ। ਪਰ ਟਰਾਲੀਆਂ ਜਿਹੜੀਆਂ ਲਗਾਤਾਰ ਮਿਲ ਰਹੀਆਂ, ਵਾਕਈ ਇੱਕ।